ਸਤਿ ਸ਼੍ਰੀ ਅਕਾਲ, Gabruu ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਦਿਲਜੀਤ ਦੋਸਾਂਝ, ਜੇਕਰ ਉਹਨਾਂ ਦੀ ਗੱਲਬਾਤ ਕਰੀਏ ਤਾਂ ਅੱਜ ਕੱਲ੍ਹ ਗਲੋਬਲੀ ਉਹਨਾਂ ਦੀ ਕਾਫੀ ਵੱਡੀ ਆਡੀਅੰਸ ਜਿਹੜੀ ਉਹ ਵੱਧ ਚੁੱਕੀ ਹੈ। ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ, ਉਹਨਾਂ ਦੇ ਗਾਣਿਆਂ ਦੇ ਉੱਤੇ ਨੱਚਣਾ ਪਸੰਦ ਕਰਦੇ ਨੇ। ਬੀਤੇ ਟਾਈਮ ਦੇ ਵਿੱਚ ਉਹਨਾਂ ਦੇ ਦਿਲੂਮੀਨਾਟੀ ਟੂਰ ਤੋਂ ਬਾਅਦ ਉਹਨਾਂ ਦੀ ਫੇਮ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਆਇਆ। ਉਸ ਤੋਂ ਬਾਅਦ ਉਹਨਾਂ ਦਾ ਮੈਟ ਗੈਲਾ ਦੇ ਵਿੱਚ ਡੈਬਿਊ ਹੁੰਦਾ ਹੈ, ਜਿਸ ਤੋਂ ਬਾਅਦ ਉਹ ਹੋਰ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਪਹਿਲਾਂ ਤਾਂ ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਸੀਗੇ, ਉਸ ਤੋਂ ਬਾਅਦ ਉਹਨਾਂ ਦਾ ਕੋਚੇਲਾ ਦੇ ਵਿੱਚ ਇੱਕ ਸ਼ੋਅ ਲੱਗਦਾ ਹੈ, ਜਿਸ ਤੋਂ ਬਾਅਦ ਉਹ ਇੰਟਰਨੈਸ਼ਨਲੀ ਯਾਨੀ ਕਿ ਗਲੋਬਲੀ ਕਾਫੀ ਵਾਈਡ ਫੈਨਸ ਦੇ ਵਿੱਚ ਵੰਡ ਜਾਂਦੇ ਨੇ ਤੇ ਲੋਕ ਉਹਨਾਂ ਨੂੰ ਬਾਹਰਲੇ ਦੇਸ਼ਾਂ ਤੋਂ ਵੀ ਚਾਹੁਣ ਲੱਗ ਜਾਂਦੇ ਨੇ। ਹੁਣ ਇੱਥੇ ਸਭ ਤੋਂ ਵੱਡੀ ਗੱਲ ਨਜ਼ਰ ਆ ਰਹੀ ਹੈ ਕਿ ਹਨੀ ਸਿੰਘ ਦਾ ਇੱਕ ਗਾਣਾ ਸੀ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੇਰਾ ਵਸ ਚਲੇ ਤਾਂ ਮੈਂ Grammy ਲੈ ਆਉਂਗਾ। ਲੱਗਦਾ ਇਹ ਗੱਲ ਸੱਚ ਹੋ ਚੁੱਕੀ ਹੈ। ਦਿਲਜੀਤ ਦੋਸਾਂਝ ਸੱਚਮੁੱਚ ਇੱਕ ਪੰਜਾਬੀ ਦੇ ਤੌਰ ਦੇ ਉੱਤੇ Grammy ਅਵਾਰਡਸ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਜਿੱਥੋਂ ਦੇ Grammy ਦੇ CEO ਨੇ ਦਿਲਜੀਤ ਦੋਸਾਂਝ ਦੇ ਨਾਲ ਇੱਕ ਇੰਟਰਵਿਊ ਕੀਤਾ, ਜੋ ਜਲਦ ਹੀ ਔਨ ਏਅਰ ਹੋ ਚੁੱਕੇ ਹੋਵੇਗਾ, ਤੇ ਦਿਲਜੀਤ ਦੋਸਾਂਝ ਉਸ ਦੇ ਵਿੱਚ ਕਾਫੀ ਨਟਖਟ ਤਰੀਕੇ ਦੇ ਨਾਲ ਗੱਲਾਂ ਬਾਤਾਂ ਕਰਦੇ ਨਜ਼ਰ ਆਉਂਦੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆਉਂਦੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨੇ ਵੀ "Yeah, I am learning English." ਉਸ ਵੀਡੀਓ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਸ ਵੀਡੀਓ ਦੇ ਵੱਲ ਲੈ ਕੇ ਚੱਲਦੇ ਹਾਂ।
No, I don't feel any pressure, sir. I don't feel any pressure.
You don't seem like you got
No, I don't feel any pressure. 100%. Like, everything is happening on its own. Sun is shining on its own. Earth is moving on its own, right?
Yeah.
And even the breath is happening on its own. We don't have any control on our breath. So still we think we have anything in our hand or feel pressure. No, I think everything happening on its own. And you said number one this, number one this, number one. Everybody's saying, yeah, that's our, I like number one. That's my lucky number.
ਇਦਾਂ ਦੀਆਂ ਕਾਫੀ ਜ਼ਿਆਦਾ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ, ਜੋ ਦਿਲਜੀਤ ਦੋਸਾਂਝ ਹੋਰਾਂ ਦੀ ਸ਼ੋਭਾ ਹੋਰ ਜ਼ਿਆਦਾ ਵਧਾ ਦਿੰਦੇ ਨੇ। ਦਿਲਜੀਤ ਦੋਸਾਂਝ ਹੋਰਾਂ ਦੇ ਕਿਹੜੇ ਗਾਣੇ ਤੁਹਾਨੂੰ ਵੀ ਪਸੰਦ ਨੇ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। Grammy ਦੇ ਵਿੱਚ ਦਿਲਜੀਤ ਹੋਰਾਂ ਦੀ ਐਂਟਰੀ ਹੋ ਚੁੱਕੀ ਹੈ। ਇਸ ਤੋਂ ਬਾਅਦ ਤੁਸੀਂ ਦਿਲਜੀਤ ਹੋਰਾਂ ਤੋਂ ਕੀ ਐਕਸਪੈਕਟ ਕਰਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਤੇ ਤਾਜ਼ਾ ਤਰੀਨ ਖਬਰਾਂ ਵੇਖਣ ਦੇ ਲਈ ਵੇਖਦੇ ਰਹੋ Gabruu ਟੀਵੀ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।